ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਡਾਕਟਰ ਗੁਰਮੀਤ। ਉਮੀਦ ਕਰਦਾ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਅੱਜ ਆਪਾਂ ਜਿਹੜੀ ਗੱਲ ਕਰਾਂਗੇ, ਕਈਆਂ ਦੇ ਕਮੈਂਟਸ ਆਏ ਸੀਗੇ ਵੀ weight lose ਵਾਸਤੇ ਕੁਝ ਦੱਸੋ ਜੀ। Weight lose ਦੇ ਲਈ ਤੁਸੀਂ ਦੇਖੋ, ਇਹ ਥਾਇਰਾਇਡ ਗਲੈਂਡ ਦਾ ਆਪਣਾ ਬੜਾ ਮਹੱਤਵ ਹੈ। ਦੋਨੇ ਹੱਥਾਂ 'ਚ ਹੀ ਆਪਣਾ ਥਾਇਰਾਇਡ ਗਲੈਂਡ ਹੁੰਦਾ। ਇਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਤੁਸੀਂ ਇਹ ਪ੍ਰੈਸ ਕਰ ਸਕਦੇ ਹੋ। ਇਹ ਜਿਹੜੀ ਐਕਸਰਸਾਈਜ਼ ਹੈ, ਦੋ ਢਾਈ ਮਿੰਟ ਨੂੰ ਤੁਸੀਂ ਕਰੋ ਤੇ ਉਸ ਤੋਂ ਬਾਅਦ ਇਦਾਂ ਦੀ ਕੋਈ ਸਟਿੱਕ ਜਾਂ ਵੇਲਣ ਲੈ ਕੇ ਹੱਥਾਂ ਦੇ ਵਿੱਚ ਤੁਸੀਂ ਇਹਨੂੰ ਇਸ ਤਰੀਕੇ ਨਾਲ ਜਾਂ ਇਸ ਤਰੀਕੇ ਨਾਲ ਜਿਹੜੀ ਹੈ ਇਹ ਕਰ ਸਕਦੇ ਹੋ। ਫਿਰ ਕੁਝ ਟੂਲਸ ਹੁੰਦੇ ਨੇ, ਜਿਸ ਤਰ੍ਹਾਂ ਇਹ ਹੈ ਜੀ, ਇਹਨੂੰ ਤੁਸੀਂ ਪੇਟ ਦੇ ਉੱਤੇ, ਉੱਤੇ ਤੋਂ ਥੱਲੇ, ਦੇਖੋ, ਇਸ ਤਰੀਕੇ ਨਾਲ ਡੇਲੀ ਦਿਨ 'ਚ ਦੋ ਵਾਰੀ ਤੁਸੀਂ ਕਰ ਸਕਦੇ ਹੋ ਜੀ। ਇਹਦੇ ਨਾਲ ਜਿਹੜਾ ਹੈ ਤੁਹਾਡੇ ਪੇਟ ਦੀ ਚਰਬੀ ਜਿਹੜੀ ਹੈ ਢਲਣੀ ਸ਼ੁਰੂ ਹੋ ਜਾਏਗੀ ਜੀ ਤੇ ਵੇਟ ਤੁਹਾਡਾ, ਖਾਸ ਕਰਕੇ ਜਿਹੜਾ ਪੇਟ ਹੈ, ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।